ਸਾਰਿਆਂ ਪਤਿ ਪੋਣਾਂ ਬਾਈ ਬੁਨੀ ਕਾ ਖਾਸ ਸਭਾ ਇਹਨੂੰ ਜੀ ਫਤੇ ਅੱਜ ਮੈਂ ਤੁਹਾਡੇ ਸਾਰਿਆਂ ਦੇ ਰੂਪ ਰੂਪ ਪੰਜਾਬ ਯੂਨੀਵਰਸਿਟੀ ਡੇਰ ਦਾ ਸਮਾਧ ਦੇ ਵਿੱਚ ਹੋ ਰਹੇ ਗੱਪੀ ਪੰਜਾਬ ਯੂਨੀਵਰਸਿਟੀ ਜਲੰਧਰ ਦੀ ਜੇ ਗੱਲ ਕਰੀਏ ਇਸ ਯੂਨੀਵਰਸਿਟੀ ਨੇ ਪਿਛਲੇ ਸਮੇਂ ਦੇ ਵਿੱਚ ਹਰ ਖੇਤਰ ਦੇ ਵਿੱਚ ਬੜੀਆਂ ਮਹਾਨ ਸਿੱਖਿਤਾ ਨੂੰ ਪੈਦਾ ਕੀਤਾ ਜਿਨ੍ਹਾਂ ਨੇ ਵੱਡੇ ਮੁਕਾਮ ਹਾਸਲ ਕੀਤੇ ਰਿਹਾ ਵਕਤਾਂ ਦੇ ਵਿੱਚ ਤੇ ਇਸ ਯੂਨੀਵਰਸਿਟੀ ਦਾ ਤੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਉਹ ਨਾਲ ਹੀ ਬੜੇ ਵੱਡੇ ਲੀਡਰ ਕਾ ਜਿੱਤੇ ਇਸ ਯੂਨੀਵਰਸਿਟੀ ਨੇ ਜਿਹੜੀ ਸਟੂਡੈਂਟ ਜਿਹਨੂੰ ਇੰਟਰਨੈਸ਼ੀਨਲ ਸਟਿਡੀਓ ਪੜਾਉਣੀ ਹੈ ਲੇਕਿਨ ਹੁਣ ਯੂਨੀਵਰਸਿਟੀ ਵੱਲੋਂ ਇੱਕ ਜਿਹੜਾ ਫੈਸਲਾ ਲਿਆ ਗਿਆ ਹੈ ਪਰ ਜਿਸ ਦਾ ਮੈਂ ਗੱਲ ਕਰ ਰਹਾ ਕਿ ਹਰ ਵਿਦਿਆਰਥੀ ਇੱਕ ਐਫੀਡੇਵਿਟ ਫਾਈਲ ਕਰੂਗਾ ਇੱਕ ਹਰਫਨਾਮਾ ਜਿਹੜਾ ਉਹ ਉਹਦੇ ਤੇ ਦਸਤਖਤ ਕਰੂਗਾ ਕਿ ਹੌਨਰੇ ਸਮੇਂ ਦੇ ਵਿੱਚ ਕਿਸੇ ਵੀ ਡਿਪਾਰਟਮੈਂਟ ਦੇ ਖਿਲਾਫ ਕਿਸੇ ਵੀ ਅਥਾਰਟੀ ਦੇ ਖਿਲਾਫ ਕਿਸੇ ਤਰ੍ਹਾਂ ਦਾ ਵਿਦਿਆਰਥੀ ਕੋਈ ਵੀ ਸੰਘਰਸ਼ ਨਹੀਂ ਕਰਨਗੇ ਕੋਈ ਵਿਰੋਧ ਨਹੀਂ ਕਰਨਗੇ ਕੋਈ ਪ੍ਰੋਟੈਸਟ ਨਹੀਂ ਕਰਨਗੇ ਸੋ ਜੇ ਕਰਦੇ ਹਨ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਨੂੰ ਯੂਨੀਵਰਸਿਟੀ ਕਰ ਸਕਦੀ ਹੈ ਸੋ ਮੈਂ ਸਮਝਦਾ ਕਿ ਯੂਨੀਵਰਸਿਟੀ ਜਿੱਥੇ ਲਾਅ ਪੜਾਇਆ ਜਾਂਦਾ ਅਤੇ ਜੋ ਵੀ ਸਾਡੇ ਜਿਹੜੇ ਰਾਈਟਸ ਸਾਡੇ ਕੋਲੇ ਅਕੋਰਡਿੰਗ ਟੂ ਲਾਅ ਅਸੀਂ ਚਾਹੇ ਰਾਈਟ ਟੂ ਸਪੀਚ ਚਾ ਜਾਂ ਸਾਡੇ ਅਧਿਕਾਰ ਲਈ ਲੜਨਾ ਸੋ ਮੈਂ ਸਮਝਦਾ ਕਿ ਇਹ ਤਾਂ ਯੂਨੀਵਰਸਿਟੀ ਆਪ ਹੀ ਸਾਡੇ ਜਿਹੜਾ ਕਨਸਟੀਟਿਊਸ਼ਨ ਆ ਉਸ ਦੀ ਲੜਨਾ ਕਰ ਰਹੀ ਹੈ ਕਿ ਸਾਡੀ ਵਿਦਿਆਰਥੀ ਆਵਾਜ਼ ਨੂੰ ਬੰਦ ਕਰ ਰਹੀ ਹੈ ਕਿ ਤੁਸੀਂ ਕਿਤੇ ਵੀ ਪ੍ਰੋਟੈਸਟ ਕਰ ਸਕਦੇ ਹੋ ਬਿਨ ਦੇਖਾਂ ਲਈ